ਨੰਗਲ ਡੈਮ ਦੇ ਸਾਰੇ ਗੇਟਸ ਖੋਲ ਦਿੱਤੇ ਗਏ ਨੇ, ਕਿਉਂਕਿ ਭਾਖੜਾ ਡੈਮ ਤੋਂ ਪਾਣੀ ਰਿਲੀਜ਼ ਕੀਤਾ ਗਿਆ ਹੈ। ਪੰਜਾਬ ਸੀਐਮ ਭਗਵੰਤ ਮਾਨ ਅੱਜ ਬਿਮਾਰ ਹੋ ਗਏ ਸੀ, ਜਿਸ ਕਰਕੇ ਉਹ ਗੁਰਦਾਸਪੁਰ ਦੇ ਫਲੱਡ ਅਫੈਕਟਡ ਇਲਾਕਿਆਂ ਵਿੱਚ ਅਰਵਿੰਦ ਕੇਜਰੀਵਾਲ ਜੀ ਨਾਲ ਉੱਥੇ ਦਾ ਦੌਰਾ ਨਹੀਂ ਕਰ ਪਾਏ। ਲੋ ਲਾਈਂਗ ਏਰੀਆਜ਼ ਵਿੱਚ ਰਹਿੰਦੇ ਲੋਕਾਂ ਨੂੰ ਅਲਰਟ ਕੀਤਾ ਗਿਆ ਹੈ। ਐਨਡੀਆਰਐਫ ਟੀਮਸ ਆਲਰੇਡੀ ਡਿਪਲੋਏ ਹੋ ਚੁੱਕੀਆਂ ਨੇ। ਐਡਮਿਨਿਸਟ੍ਰੇਸ਼ਨ ਨੇ ਅਲਰਟਸ ਇਸ਼ੂ ਕਰ ਦਿੱਤੇ ਨੇ, ਪਰ ਆਵਾਮ ਵੀ ਆਪਣੇ ਬਲਬੂਤੇ ਸੇਫਟੀ ਸਟੈਪਸ ਲੈ ਰਹੇ ਨੇ। ਸਟੇਟ ਵਾਈਡ ਫਲੱਡ ਡੇਂਜਰਸ ਤੇ ਹਾਲਾਤ ਬਹੁਤ ਸੀਰੀਅਸ ਨੇ। ਇਕੱਲੇ ਗੁਰਦਾਸਪੁਰ ਵਿੱਚ ਹੀ 324 ਪਿੰਡ ਹੜ੍ਹਾਂ ਕਰਕੇ ਸਭ ਤੋਂ ਜ਼ਿਆਦਾ ਅਫੈਕਟ ਹੋਏ ਨੇ। ਐਕਸਪਰਟਸ ਕਹਿੰਦੇ ਨੇ ਕਿ ਇਲੀਗਲ ਕੰਸਟਰਕਸ਼ਨ, ਮਾਈਨਿੰਗ ਤੇ ਅਨਚੈਕਡ ਫਾਰਮਿੰਗ ਕਰਕੇ ਹੀ ਘੱਗਰ ਦੀ ਰਿਵਰ ਸ਼ੀਟ ਨੈਰੋ ਹੋ ਗਈ ਹੈ। ਸਮਾਣਾ, ਸਨੌਰ, ਪੱਤਣਾ ਤੇ ਘਨੌਰ ਦੇ ਪਿੰਡਾਂ ਵਿੱਚ ਲੋਕ ਆਪਣਾ ਰਾਸ਼ਨ ਪਾਣੀ ਤੇ ਸਮਾਨ ਘਰਾਂ ਦੇ ਉੱਪਰ ਫਲੋਰਸ ਤੇ ਸ਼ਿਫਟ ਕਰ ਰਹੇ ਨੇ। ਫਲੱਡ ਥ੍ਰੈਟ ਸਭ ਤੋਂ ਜ਼ਿਆਦਾ ਲੁਧਿਆਣਾ ਦੇ ਸਸਰਾਲੀ ਪਿੰਡ ਵਿੱਚ ਵੇਖਿਆ ਜਾ ਰਿਹਾ ਹੈ ਕਿ ਜੇ ਜੇਸੀਬੀ ਮਸ਼ੀਨਸ ਟਾਈਮ ਤੇ ਨਾ ਆ ਸਕੀਆਂ ਤਾਂ ਇਸ ਦੇ ਘੰਟਿਆਂ ਅੰਦਰ ਹੀ ਪਾਣੀ ਪਿੰਡਾਂ ਅੰਦਰ ਘੁਸ ਜਾਵੇਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ the city headlines. ਅੱਜ 4 ਸਤੰਬਰ ਸ਼ਾਮ ਤੱਕ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਹੜ੍ਹਾਂ ਨੂੰ ਲੈ ਕੇ ਪੰਜਾਬ ਵਿੱਚ ਸਿਚੁਏਸ਼ਨ ਬਹੁਤ ਸੀਰੀਅਸ ਹੈ। ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ, ਲੇਟੈਸਟ ਅਪਡੇਟ ਇਹ ਹੈ ਕਿ ਨੰਗਲ ਡੈਮ ਦੇ ਸਾਰੇ ਗੇਟਸ ਖੋਲ ਦਿੱਤੇ ਗਏ ਨੇ, ਕਿਉਂਕਿ ਭਾਖੜਾ ਡੈਮ ਤੋਂ ਪਾਣੀ ਰਿਲੀਜ਼ ਕੀਤਾ ਗਿਆ ਹੈ। 80,000 ਤੋਂ ਵੱਧ ਕਿਊਸਿਕਸ ਪਾਣੀ ਇਸ ਵੇਲੇ ਡਿਸਚਾਰਜ ਕੀਤਾ ਗਿਆ ਹੈ ਨੰਗਲ ਡੈਮ ਤੋਂ ਸਤਲੁਜ ਦਰਿਆ ਵੱਲ। ਅੱਜ ਦੀ ਖਬਰਾਂ ਵਿੱਚ ਇਹ ਵੀ ਪਤਾ ਲੱਗਿਆ ਵੀ ਪੰਜਾਬ ਸੀਐਮ ਭਗਵੰਤ ਮਾਨ ਅੱਜ ਬਿਮਾਰ ਹੋ ਗਏ ਸੀ, ਜਿਸ ਕਰਕੇ ਉਹ ਗੁਰਦਾਸਪੁਰ ਦੇ ਫਲੱਡ ਅਫੈਕਟਡ ਇਲਾਕਿਆਂ ਵਿੱਚ ਅਰਵਿੰਦ ਕੇਜਰੀਵਾਲ ਜੀ ਨਾਲ ਉੱਥੇ ਦਾ ਦੌਰਾ ਨਹੀਂ ਕਰ ਪਾਏ। ਕੇਜਰੀਵਾਲ ਜੀ ਉਹਨਾਂ ਦੇ ਆਫੀਸ਼ੀਅਲ ਰੈਜ਼ੀਡੈਂਸ ਵਿੱਚ ਮਿਲਣ ਗਏ ਸੀ ਤੇ ਸਿਹਤ ਦੀ ਖਬਰ ਲਿੱਤੀ। ਹੁਣ ਖਬਰ ਹੈ ਵੀ ਉਹ ਸਟੇਬਲ ਨੇ। ਇਸ ਦੇ ਬਾਅਦ ਕੇਜਰੀਵਾਲ ਨਾਲ ਪਾਰਟੀ ਦੇ ਹੋਰ ਸੀਨੀਅਰ ਲੀਡਰਸ ਜਿਵੇਂ ਕਿ ਅਮਨ ਅਰੋੜਾ flood ਹਿੱਟ ਏਰੀਆਜ਼ ਦਾ ਦੌਰਾ ਕਰਨ ਨਿਕਲੇ। ਉਹ ਸਭ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਇਕੱਲੇ ਗੁਰਦਾਸਪੁਰ ਵਿੱਚ ਹੀ 324 ਪਿੰਡ ਹੜ੍ਹਾਂ ਕਰਕੇ ਸਭ ਤੋਂ ਜ਼ਿਆਦਾ ਅਫੈਕਟ ਹੋਏ ਨੇ। ਡੈਮ ਸਿਚੁਏਸ਼ਨ ਦੀ ਜੇ ਗੱਲ ਕਰੀਏ ਭਾਖੜਾ ਤੇ ਪੌਂਗ ਦੀ, ਹੁਣ ਗੱਲ ਕਰਦੇ ਹਾਂ ਪੰਜਾਬ ਦੇ ਦਰਿਆਵਾਂ ਅਤੇ ਡੈਮਸ ਦੀ। ਭਾਖੜਾ ਡੈਮ ਦਾ ਵਾਟਰ ਲੈਵਲ ਮੈਕਸਿਮਮ ਕਪੈਸਿਟੀ ਦੇ ਕਰੀਬ ਆ ਗਿਆ ਹੈ। ਬੀਬੀਐਮਬੀ ਨੇ ਪਹਿਲਾਂ ਹੀ ਅਨਾਉਂਸ ਕੀਤਾ ਸੀ ਕਿ ਆਊਟਫਲੋ ਨੂੰ 75,000 ਕਿਊਸਿਕਸ ਤੋਂ ਵਧਾ ਕੇ 85,000 ਕਿਊਸਿਕਸ ਕਰਨਾ ਪਵੇਗਾ। ਇਸ ਵਿੱਚੋਂ ਲਗਭਗ 70,000 ਕਿਊਸਿਕਸ ਸਤਲੁਜ ਦੀ ਨੈਚੁਰਲ ਰਿਵਰ ਬੈੱਡ ਵਿੱਚ ਰਿਲੀਜ਼ ਹੋਵੇਗਾ ਤੇ ਬਾਕੀ ਨੰਗਲ ਹਾਈਡਲ ਤੇ ਅਨੰਦਪੁਰ ਸਾਹਿਬ ਕਨਾਲਸ ਵਿੱਚ, ਤੇ ਹੁਣ ਉਹ ਪਾਣੀ ਛੱਡ ਦਿੱਤਾ ਗਿਆ ਹੈ। ਲੋ ਲਾਈਂਗ ਏਰੀਆਜ਼ ਵਿੱਚ ਰਹਿੰਦੇ ਲੋਕਾਂ ਨੂੰ ਅਲਰਟ ਕੀਤਾ ਗਿਆ ਹੈ। ਐਨਡੀਆਰਐਫ ਟੀਮਸ ਆਲਰੇਡੀ ਡਿਪਲੋਏ ਹੋ ਚੁੱਕੀਆਂ ਨੇ। ਨਾਲ ਹੀ ਪੋਂਗ ਡੈਮ ਵਿੱਚ ਵੀ ਵਾਟਰ ਲਿਮਿਟ ਕ੍ਰਾਸ ਕਰ ਗਈ ਹੈ। ਵਾਟਰ ਲੈਵਲਸ 1394.51 ਫੀਟ ਤੱਕ ਪਹੁੰਚ ਗਿਆ ਹੈ, ਜੋ ਮੈਕਸਿਮਮ ਲਿਮਿਟ ਤੋਂ 4 ਫੁੱਟ ਜ਼ਿਆਦਾ ਹੈ। ਇਨਫਲੋਜ਼ ਲਗਾਤਾਰ ਵਧ ਰਹੇ ਨੇ ਤੇ ਆਊਟਫਲੋ 91,167 ਕਿਊਸੈਕਸ ਰੱਖਿਆ ਗਿਆ ਹੈ।
ਅਥਾਰਟੀਜ਼ ਕਹਿ ਰਹੇ ਨੇ ਕਿ ਅਨਨੈਸੈਸਰੀ ਪੈਨਿਕ ਦੀ ਲੋੜ ਨਹੀਂ, ਪਰ ਅਲਰਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੈ। ਲੁਧਿਆਣਾ ਦੀ ਅਪਡੇਟ ਦਿੰਨੇ ਆ। ਫਲੱਡ ਥ੍ਰੈਟ ਸਭ ਤੋਂ ਜ਼ਿਆਦਾ ਲੁਧਿਆਣਾ ਦੇ ਸਸਰਾਲੀ ਪਿੰਡ ਵਿੱਚ ਵੇਖਿਆ ਜਾ ਰਿਹਾ ਹੈ। ਪਾਣੀ ਬੰਦ ਵੱਲ ਵਧੀ ਜਾ ਰਿਹਾ ਹੈ ਤੇ ਪਿੰਡ ਵਾਲੇ ਆਪਣੇ ਆਪ ਹੀ ਲੱਕੜਾਂ, ਪੱਥਰ, ਸੈਂਡ ਬੈਗਸ ਨਾਲ ਬੰਦ ਨੂੰ ਮਜ਼ਬੂਤ ਕਰ ਰਹੇ ਨੇ। ਪਿੰਡ ਵਾਲੇ ਕਹਿ ਰਹੇ ਨੇ ਕਿ ਜੇ ਜੇਸੀਬੀ ਮਸ਼ੀਨਸ ਟਾਈਮ ਤੇ ਨਾ ਆ ਸਕੀਆਂ ਤਾਂ ਇਸ ਦੇ ਘੰਟਿਆਂ ਅੰਦਰ ਹੀ ਪਾਣੀ ਪਿੰਡਾਂ ਅੰਦਰ ਘੁਸ ਜਾਵੇਗਾ। ਅਥਾਰਟੀਜ਼ ਹੁਣ ਹੋਰ ਟੀਮਸ ਭੇਜ ਰਹੇ ਨੇ ਤਾਂ ਕਿ ਬੰਦ ਨੂੰ ਸਟਰੋਂਗ ਕੀਤਾ ਜਾ ਸਕੇ। ਪਟਿਆਲਾ ਨਾਲ ਘੱਗਰ ਦਰਿਆ ਦੀ ਅਪਡੇਟ ਦਿੰਨੇ ਆ ਜੀ ਤੁਹਾਨੂੰ। ਪਟਿਆਲਾ ਡਿਸਟ੍ਰਿਕਟ ਵਿੱਚ ਘੱਗਰ ਦਰਿਆ ਕੋਲ ਅਲਰਟ ਇਸ਼ੂ ਕੀਤਾ ਗਿਆ ਹੈ। ਸਮਾਣਾ, ਸਨੌਰ, ਪੱਤਰਾਂ ਤੇ ਘਨੌਰ ਦੇ ਪਿੰਡਾਂ ਵਿੱਚ ਲੋਕ ਆਪਣਾ ਰਾਸ਼ਨ ਪਾਣੀ ਤੇ ਸਮਾਨ ਘਰਾਂ ਦੇ ਉੱਪਰ ਫਲੋਰਸ ਤੇ ਸ਼ਿਫਟ ਕਰ ਰਹੇ ਨੇ। ਪਿੰਡ ਵਾਲੇ ਕਹਿ ਰਹੇ ਨੇ ਕਿ ਹਰ ਸਾਲ ਘੱਗਰ ਉਹਨਾਂ ਲਈ ਮੁਸੀਬਤ ਲੈ ਕੇ ਆਉਂਦੀ ਹੈ। ਕਈ ਪਿੰਡ ਵਿੱਚ ਲੋਕ ਆਪਣੇ ਖਰਚ ਤੇ ਹੀ ਲੱਖਾਂ ਦੇ ਸੈਂਡ ਬੈਗਸ ਲਿਆ ਰਹੇ ਨੇ ਬੰਦ ਨੂੰ ਬਚਾਉਣ ਦੀ ਖਾਤਰ। ਐਕਸਪਰਟਸ ਕਹਿੰਦੇ ਨੇ ਕਿ ਇਲੀਗਲ ਕੰਸਟਰਕਸ਼ਨ, ਮਾਈਨਿੰਗ ਤੇ ਅਨਚੈਕਡ ਫਾਰਮਿੰਗ ਕਰਕੇ ਹੀ ਘੱਗਰ ਦੀ ਰਿਵਰ ਸ਼ੀਟ ਨੈਰੋ ਹੋ ਗਈ ਹੈ, ਜਿਸ ਕਰਕੇ ਫਲੱਡ ਰਿਸਕ ਹੋਰ ਜ਼ਿਆਦਾ ਵੱਧ ਚੁੱਕਿਆ ਹੈ। ਤਾਂ ਕੁੱਲ ਮਿਲਾ ਕੇ ਸਿਚੁਏਸ਼ਨ ਇਹ ਹੈ ਜੀ ਵੀ ਸਟੇਟ ਵਾਈਡ ਫਲੱਡ ਡੇਂਜਰਸ ਤੇ ਹਾਲਾਤ ਬਹੁਤ ਸੀਰੀਅਸ ਨੇ। ਭਾਖੜਾ, ਪੌਂਗ ਤੇ ਰਣਜੀਤ ਸਾਗਰ ਡੈਮਸ ਪਾਣੀ ਰਿਲੀਜ਼ ਕਰ ਰਹੇ ਨੇ ਤੇ ਲੁਧਿਆਣਾ, ਪਟਿਆਲਾ ਦੇ ਪਿੰਡਾਂ ਵਿੱਚ ਲੋਕ ਆਪਣੀ ਜਾਨ ਅਤੇ ਸਮਾਨ ਬਚਾਉਣ ਲਈ ਖੁਦ ਹੀ ਐਫਰਟਸ ਕਰ ਰਹੇ ਨੇ। ਐਡਮਿਨਿਸਟ੍ਰੇਸ਼ਨ ਨੇ ਅਲਰਟਸ ਇਸ਼ੂ ਕਰ ਦਿੱਤੇ ਨੇ, ਪਰ ਆਵਾਮ ਵੀ ਆਪਣੇ ਬਲਬੂਤੇ ਸੇਫਟੀ ਸਟੈਪਸ ਲੈ ਰਹੇ ਨੇ। ਅਸੀਂ ਤੁਹਾਨੂੰ ਹੋਰ ਅਪਡੇਟਸ ਦਿੰਦੇ ਰਹਾਂਗੇ, ਉਦੋਂ ਤੱਕ ਵੇਖਦੇ ਰਹੋ ਜੀ the city headlines.